Sodhi ਸਾਹਿਬ, ਅ, ਮੁੱਦੇ ਤਾਂ ਇੱਥੇ ਦੇ ਬਹੁਤ ਸਾਰੇ ਨੇ, ਪਰ ਸਭ ਤੋਂ ਅਹਿਮ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਹੁਸੈਨੀਵਾਲਾ ਬਾਰਡਰ ਦੀ। ਬਾਰਡਰ ਖੁਲਵਾਉਣ ਨੂੰ ਲੈ ਕੇ ਹਰ ਕੋਈ ਪਾਰਟੀ ਇਸ ਵਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਖੁਲਵਾਵਾਂਗੇ, but how is it possible? ਕਿਵੇਂ ਤੁਸੀਂ ਇਸ ਨੂੰ ਮੁਮਕਿਨ ਕਰੋਗੇ?
ਦੇਖੋ, ਗੱਲ ਸੁਣੋ, ਜਿਹੜੀਆਂ ਦੂਸਰੀ ਪਾਰਟੀਆਂ ਦਾਅਵਾ ਕਰ ਰਹੀਆਂ ਨੇ, ਮੈਂ ਉਹਨਾਂ ਕੋਲੋਂ ਪੁੱਛਦਾ ਵੀ ਉਹਨਾਂ ਨੇ ਕਿਉਂ ਨਹੀਂ ਖੁਲਵਾਇਆ? ਕਦੀ ਤੁਸੀਂ ਕਿਸੇ ਦੀ, ਸੁਖਬੀਰ ਸਿੰਘ ਬਾਦਲ ਦੀ, ਜੋਰਾ ਸਿੰਘ ਮਾਨ ਜਿਹੜੇ ਬੋਬੀ ਮਾਨ ਦੇ ਫਾਦਰ, ਜਾਂ ਸ਼ੇਰ ਸਿੰਘ ਘੁਬਾਇਆ ਜਾਂ ਆਮ ਆਦਮੀ ਪਾਰਟੀ, ਕਿਸੇ ਦੀ ਸਟੇਟਮੈਂਟ ਤੁਸੀਂ ਪੜ੍ਹੀ ਹੈ ਕਿ ਅਸੀਂ ਇਹਨੂੰ ਬਾਰਡਰ ਨੂੰ ਖੁਲਾਵਾਂਗੇ? ਮੇਰੀਆਂ ਤੁਸੀਂ ਸਟੇਟਮੈਂਟਸ ਕੱਢ ਲਓ, ਮੈਂ ਕਿਹਾ ਕਿ ਅਸੀਂ ਹੁਸੈਨੀਵਾਲਾ ਬਾਰਡਰ ਖੁਲਾਵਾਂਗੇ, ਕਿਉਂਕਿ ਉਹਦੇ ਨਾਲ ਸਾਡੇ ਇਸ ਲੋਕ ਸਭਾ ਦਾ ਔਰ ਕੰਪਲੀਟ ਮਾਲਵਾ ਦੀ ਜਿਹੜੀ ਇਕਨੋਮੀ ਹੈ, ਜਿਹੜੀ ਆਰਥਿਕ ਅਵਸਥਾ ਹੈ, ਉਹਦੇ ਚ ਵਾਧਾ ਹੋਏਗਾ, ਕਿਉਂਕਿ ਟ੍ਰੇਡ ਸ਼ੁਰੂ ਹੋਏਗਾ, ਆਵਾਜਾਈ ਸ਼ੁਰੂ ਹੋਏਗੀ, ਲੋਕ ਟਰਾਂਸਪੋਰਟਰਸ, ਟੈਕਸੀਜ਼, ਹੋਟਲਸ, ਬਿਜ਼ਨਸ, ਇਹ ਸਾਰੀਆਂ ਚੀਜ਼ਾਂ ਤੇ ਇਫੈਕਟ ਕਰੇਗਾ। ਸੋ ਉਹ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਵੀ ਲਿਖੀ ਸੀਗੀ, ਮੇਰੀ ਗੱਲ ਵੀ ਹੋਈ ਹੈ ਗ੍ਰਹਿ ਮੰਤਰੀ ਸਾਹਿਬ ਨਾਲ, ਉਹ ਇਸ ਚੀਜ਼ ਤੇ ਵਿਚਾਰ ਕਰਨਗੇ। It's a bilateral decision.
ਜੀ।
ਕੱਲੇ ਮੋਦੀ ਸਾਹਿਬ ਜਾਂ ਸਾਡੀ ਗਵਰਨਮੈਂਟ ਇਹਨੂੰ ਨਹੀਂ ਖੋਲ ਸਕਦੀ, ਕਿਉਂਕਿ ਅਸੀਂ ਕਵਾਂਗੇ ਇਹਨੂੰ ਖੋਲੋ, ਲੇਕਿਨ ਸਾਨੂੰ ਆਪਣੇ ਗੁਆਂਢੀ ਮੁਲਕ ਦੇ ਨਾਲ ਗੱਲਬਾਤ ਕਰਨੀ ਪਏਗੀ। ਸਾਡੀ ਗਵਰਨਮੈਂਟ ਗੱਲ ਕਰੇਗੀ, ਹੋ ਸਕਦਾ ਉਹਨਾਂ ਦੀ ਗਵਰਨਮੈਂਟ ਨੂੰ ਵੀ ਇਹ ਮਨਜ਼ੂਰ ਹੋਵੇ, ਤੇ ਜਦੋਂ ਬਾਈਲੈਟਰਲ ਡਿਸੀਜਨ ਹੋਏਗਾ ਤੇ ਬਾਰਡਰ ਖੁੱਲ ਜਾਏਗਾ, ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ।
ਹੁਣ ਗੱਲ ਕਰ ਲੈਂਦੇ ਹਾਂ ਨਸ਼ੇ ਦੀ, ਕਿਉਂਕਿ ਆਪਾਂ ਬਾਰਡਰ ਡਿਸਟ੍ਰਿਕਟ ਦੇ ਵਿੱਚ ਬੈਠੇ ਹਾਂ ਤੇ ਸਭ ਤੋਂ ਜ਼ਿਆਦਾ ਜੇ ਨਸ਼ਾ ਖਰਾਬ ਕਰ ਰਿਹਾ ਹੈ ਜਾਂ ਆ ਰਿਹਾ ਹੈ, ਉਹ ਇੰਡੋ ਪਾਕ ਬਾਰਡਰ ਤੇ ਹੀ ਆ ਰਿਹਾ ਹੈ। ਇਹ ਮੁੱਦਾ ਜਿਹੜਾ ਹੈ ਉਹ ਮ, ਹੈ ਇੱਥੇ ਫਿਰੋਜ਼ਪੁਰ ਦੇ ਵਿੱਚ?
ਬਿਲਕੁਲ ਹੈ, ਬਿਲਕੁਲ ਹੈ। ਇਹ ਦੇਖੋ ਕਿ ਬੀਐਸਐਫ ਨੇ ਜਦੋਂ ਭਾਰਤ ਸਰਕਾਰ ਨੇ ਮੋਦੀ ਸਾਹਿਬ ਦੀ ਗਵਰਨਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਕਿ ਬੀਐਸਐਫ ਜਿਹੜੀ ਹੈ ਉਹਦੀ ਜਿਹੜੀ ਬਾਉਂਡਰੀ ਹੈ ਉਹ ਪੰਦਰਾਂ ਕਿਲੋਮੀਟਰ ਤੋਂ ਲੈ ਕੇ ਪੰਜਾਹ ਕਿਲੋਮੀਟਰ ਤੱਕ ਹੈ, ਤਾਂ ਅੱਜ ਦੀ ਡੇਟ ਦੇ ਵਿੱਚ ਕੁਇੰਟਲਾਂ ਦੇ ਹਿਸਾਬ ਦੇ ਨਾਲ ਜਿਹੜੀ ਇਹ ਡਰੱਗਸ ਦੀ ਤਸਕਰੀ ਹੈ ਇਹ ਪਕੜੀ ਗਈ ਹੈ ਔਰ ਡਰੱਗਸ ਪਕੜੇ ਗਏ ਨੇ, ਹੈਰੋਇਨ ਔਰ ਦੂਸਰੀਆਂ synthetic drugs. You can imagine ਕਿ ਜੇ ਉਹ ਸਾਰੀ ਡਰੱਗਸ ਪੰਜਾਬ 'ਚ ਸਪਲਾਈ ਹੋ ਜਾਂਦੀ ਔਰ ਡਿਸਟ੍ਰੀਬਿਊਸ਼ਨ ਹੋ ਜਾਂਦੀ ਤਾਂ ਤੁਸੀਂ ਦੇਖਣਾ ਸੀ ਕੀ ਹਾਲ ਹੁੰਦਾ। ਪੰਜਾਬ ਤਾਂ ਡੁੱਬਦਾ ਹੀ ਡੁੱਬਦਾ, ਹਿੰਦੁਸਤਾਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ, ਬਾਕੀ ਹਿੱਸਿਆਂ ਦਾ ਵੀ। ਲੇਕਿਨ ਮੋਦੀ ਸਾਹਿਬ ਦੀ ਗਵਰਨਮੈਂਟ ਨੇ ਉਹਨੂੰ ਰੋਕਿਆ ਔਰ ਕਈ ਹਜ਼ਾਰ ਕੁਇੰਟਲ, ਸੈਂਕੜੇ ਕੁਇੰਟਲ ਸਿੰਥੈਟਿਕ ਤੇ ਦੂਸਰੀਆਂ ਜਿਹੜੀਆਂ ਡਰੱਗਸ ਨੇ, ਹੈਰੋਇਨ ਔਰ ਅਦਰ ਥਿੰਗਸ, ਉਹਨਾਂ ਨੂੰ ਬਰਬਾਦ ਕੀਤਾ ਉਹਨਾਂ ਨੇ ਪਕੜ ਕੇ। ਲੇਕਿਨ ਸਾਡੀ ਗਵਰਨਮੈਂਟ ਦਾ ਇਹ ਮੈਨੀਫੈਸਟੋ 'ਚ ਹੈਗਾ ਕਿ we are going to have zero tolerance on drugs supplying ਔਰ ਡਰੱਗਸ ਡਿਸਟ੍ਰੀਬਿਊਸ਼ਨ ਔਰ ਡਰੱਗਸ ਦੀ ਜਿਹੜੀ ਅਰਾਈਵਲ ਹੋ ਰਹੀ ਹੈ, ਅਸੀਂ ਇਹਨੂੰ ਹਰ ਪਾਸਿਓਂ, ਕਿਉਂਕਿ ਜ਼ਿਆਦਾ ਡਰੱਗਸ ਅਫਗਾਨਿਸਤਾਨ ਥਰੂ ਪਾਕਿਸਤਾਨ ਆ ਰਹੀ ਹੈਗੀ, ਤਾਂ ਸਾਡੀ ਗਵਰਨਮੈਂਟ ਦਾ ਜੋ ਮੋਦੀ ਸਾਹਿਬ ਦੀ ਸਾਡੀ ਜਿਹੜੀ ਅਗਲੀ ਮੈਨੀਫੈਸਟੋ ਹੈ, ਉਹਦੇ ਵਿੱਚ ਇਹ ਹੈਗਾ ਵੀ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਸਟੇਟ ਬਣਾਉਣਾ ਹੈਗਾ।
ਸੋਢੀ ਸਾਹਿਬ, ਮੈਂ ਜਲਦੀ ਜਲਦੀ ਇੱਕ ਮਿੰਟ ਦੇ ਵਿੱਚ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੂੰਗੀ ਕਿ ਹੋਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਕੀ ਕੁਝ ਤੁਹਾਡਾ ਏਜੰਡਾ ਹੈ, ਵਿਜ਼ਨ ਕੀ ਹੈ? ਇਸ ਦਾ ਰੀਜ਼ਨ ਇਹ ਹੈ ਕਿਉਂਕਿ ਹਾਲੇ ਵੀ ਜਦੋਂ ਫਿਰੋਜ਼ਪੁਰ ਦਾ ਜ਼ਿਕਰ ਆਉਂਦਾ ਹੈ, ਜਦਕਿ ਸਾਡੇ ਇੱਥੇ ਜੇ ਆਪਾਂ ਭਗਤ ਸਿੰਘ ਜੀ ਦੀ ਗੱਲ ਕਰੀਏ, ਰਾਜਗੁਰੂ ਜੀ ਦੀ ਗੱਲ ਕਰੀਏ, ਸੁਖਦੇਵ ਜੀ ਦੀ, ਉਹਨਾਂ ਨੂੰ ਇੱਥੇ ਸਪੁਰਦ ਖਾਕ ਜਿਹੜਾ ਹੈ ਉਹ ਕਰ ਦਿੱਤਾ ਗਿਆ ਸੀ, ਜਲਾ ਦਿੱਤਾ ਗਿਆ ਸੀ ਆ ਸਤਲੁਜ ਕਿਨਾਰੇ ਤੇ। ਇਸ ਦੇ ਨਾਲ ਹੀ ਬੜੀ ਇਤਿਹਾਸਿਕ ਥਾਂ ਹੈ ਇਹ, ਪਰ ਹਾਲੇ ਵੀ ਜਦੋਂ ਫਿਰੋਜ਼ਪੁਰ ਦਾ ਜ਼ਿਕਰ ਆਉਂਦਾ, ਲੋਕ ਕਹਿੰਦੇ ਪਿਛੜਾ ਇਲਾਕਾ ਹੈ।
ਦੇਖੋ, ਪਿਛੜਿਆ ਇਸ ਕਰਕੇ ਹੈ ਕਿਉਂਕਿ ਇੱਥੇ ਸਾਡੇ ਕੋਲ ਮੈਡੀਕਲ ਅਸਿਸਟੈਂਸ ਬੜੀ ਵੀਕ ਸੀ, ਇੱਥੇ ਟੂਰਿਜ਼ਮ ਨਹੀਂ ਹੈ, ਇੱਥੇ ਬਿਜ਼ਨਸ ਨਹੀਂ ਹੈ, ਇੱਥੇ ਇੰਡਸਟਰੀ ਨਹੀਂ ਹੈ, ਅਨਇੰਪਲੋਇਮੈਂਟ ਵੱਧ ਰਹੀ ਹੈ, ਇਸ ਕਰਕੇ ਪਿਛੜਿਆ। ਹੁਣ ਸਾਡਾ ਜਿਹੜਾ ਵਿਜ਼ਨ ਹੈ ਕਿ ਅਸੀਂ ਇੱਥੇ ਜੌਬਸ ਕ੍ਰੀਏਟ ਕਰਾਂਗੇ। ਅਸੀਂ ਬਾਰਡਰ ਖੋਲ੍ਹਣ ਦੀ ਗੱਲ ਕਰ ਰਹੇ ਹਾਂ। ਅਸੀਂ ਜਿਹੜੇ ਕਿਸਾਨ ਜਿਨ੍ਹਾਂ ਦੀ ਜ਼ਮੀਨ ਬਾਰਬਡ ਵਾਇਰ ਤੋਂ ਅੱਗੇ ਹੈ, ਉਹਨਾਂ they are not the owners. ਉਹਨਾਂ ਨੂੰ ਜਦੋਂ ਫਲੱਡ ਆਉਂਦੇ ਨੇ ਸਤਲੁਜ, ਉਹ ਫਸਲ ਬਰਬਾਦ ਹੋ ਜਾਂਦੀ ਹੈ, ਉਹਨਾਂ ਨੂੰ ਕੰਪਨਸੇਸ਼ਨ ਨਹੀਂ ਮਿਲਦਾ। I will leave no stone unturned ਕਿ ਮੈਂ ਗਵਰਨਮੈਂਟ ਨੂੰ ਕਨਵਿੰਸ ਕਰ ਸਕਾਂ ਕਿ ਸਾਨੂੰ ਉਹ ਜਿਹੜੀ ਜ਼ਮੀਨ ਹੈ, ਉਹਨਾਂ ਨੂੰ ਜਿਹੜੇ ਕਿਸਾਨ ਕਲਟੀਵੇਟ ਕਰ ਰਹੇ ਨੇ, ਉਹਨਾਂ ਨੂੰ ਮਾਲਕ ਬਣਾ ਦਿੱਤਾ ਜਾਏ। ਅਸੀਂ ਫਿਰੋਜ਼ਪੁਰ ਨੂੰ ਟੂਰਿਜ਼ਮ, ਕਿਉਂਕਿ ਸਾਡੇ ਕੋਲ ਵੈਟਲੈਂਡ ਬਹੁਤ ਵੱਡਾ ਹੈ, ਹਰੀਕੇ ਪੱਤਨ, ਉੱਥੇ many species of birds come. ਜਦੋਂ ਲੋਕ ਜਿਹੜੇ ਟੂਰਿਸਟ ਨੇ ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਉੱਥੇ ਮੱਥਾ ਟੇਕਦੇ ਨੇ, ਉੱਥੋਂ ਇੱਕ ਘੰਟੇ ਦੀ ਜਰਨੀ ਹੈ, they can have a day tour to come there. ਤੋ ਇਸ ਕਰਕੇ ਫਿਰੋਜ਼ਪੁਰ ਵੱਲ ਕਿਸੇ ਨੇ ਤਵੱਜੋ ਨਹੀਂ ਦਿੱਤੀ, ਕਿਸੇ ਮੈਂਬਰ ਪਾਰਲੀਮੈਂਟ ਨੇ। That is why I am saying ਕਿ Firozpur has been ignored and we today feel uh, orphaned. But now the time has come that let us hope that when we form the government and if I win, I get into the parliament, all these things would be taken care of.
ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਢਾਈ ਸਾਲ ਦਾ ਕੰਮ ਜਿਹੜਾ ਹੈ ਉਹ ਗਿਣਾ ਰਹੇ ਨੇ ਲੋਕਾਂ ਦੇ ਵਿੱਚ ਜਾ ਕੇ। ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿ ਰਹੇ ਨੇ ਕਿ ਬਦਲਾਅ ਦੀ ਜਿਹੜੀ ਹੈ ਹੁਣ ਜ਼ਰੂਰਤ ਹੈ ਪੂਰੇ ਦੇਸ਼ ਦੇ ਵਿੱਚ। ਹਾਲਾਤ ਕਹਿ ਰਹੇ ਨੇ ਕਿ ਹਾਥ ਹੱਥ ਜਿਹੜਾ ਹੈ ਉਹ ਹਾਲਾਤ ਬਦਲੇਗਾ, ਇਹ ਕਾਂਗਰਸ ਵੱਲੋਂ ਕਿਹਾ ਜਾ ਰਿਹਾ ਹੈ। ਬੀਜੇਪੀ ਕੀ ਗਿਣਾ ਰਹੀ ਹੈ? ਹਾਲਾਂਕਿ ਬੀਜੇਪੀ ਕੋਲ ਤਾਂ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ ਦਸ ਸਾਲ।
ਬੀਜੇਪੀ ਦੇ ਦਸ ਸਾਲ ਦੀ ਐਡੀ ਲੰਮੀ ਲਿਸਟ ਹੈ ਕਿ ਇਹ ਉਹਦੇ ਨਾਲ ਕੋਈ ਮੈਚ ਹੀ ਨਹੀਂ ਕਰ ਸਕਦੇ।
ਬੀਜੇਪੀ ਨੇ ਧਾਰਮਿਕ ਤੌਰ ਤੇ, ਬੀਜੇਪੀ ਨੇ ਆਰਥਿਕ ਤੌਰ ਤੇ, ਬੀਜੇਪੀ ਨੇ ਡਿਵੈਲਪਮੈਂਟ ਵਿਕਾਸ ਵਾਸਤੇ, ਬੀਜੇਪੀ ਨੇ ਫੋਰਨ ਪਾਲਿਸੀਜ਼ ਵਾਸਤੇ, ਬੀਜੇਪੀ ਨੇ ਨੈਸ਼ਨਲ ਸਿਕਿਉਰਿਟੀ ਵਾਸਤੇ ਐਸੇ ਐਸੇ ਕੰਮ ਕੀਤੇ ਨੇ, ਐਸੇ ਐਸੇ ਕਦਮ ਚੱਕੇ ਨੇ ਕਿ ਜਿਹੜੇ ਕਿ ਕਾਂਗਰਸ, ਕੇਜਰੀਵਾਲ ਤਾਂ ਖੈਰ I don't count in that level, ਕਿ Congress and the India party or earlier U P A couldn't match it.